ਦਿਨ ਏ ਵਿਸਾਖੀ ਵਾਲਾ ਖਾਲਸੇ ਦੀ ਸ਼ਾਨ ਹੈ। ਦਸ਼ਮ ਪਿਤਾ ਨੇ ਸਾਨੂੰ ਦਿੱਤਾ ਬਹੁਤ ਹੀ ਵੱਡਾ ਮਾਣ ਹੈ। ਅੱਜ ਦਾ ਦਿਨ ਜਿਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਕਲਾਮ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਇਹ ਦਿਨ ਜੋ ਕਿ ਇੱਕ ਆਮ ਦਿਨ ਸੀ, ਇਹ ਸਿਰਫ ਸਾਡੇ ਸੱਭਿਆਚਾਰ, ਸਾਡੀ ਖੇਤੀ ਦੇ ਨਾਲ ਸੰਬੰਧਿਤ ਸੀ, ਪਰ ਜਿਸ ਵੇਲੇ ਸਾਹਿਬ ਕਮਾਲ ਨੇ ਇਸ ਦਿਨ ਨੂੰ ਚੁਣਿਆ, ਇਸ ਦਿਨ ਨੂੰ ਭਾਗ ਲਾ ਦਿੱਤੇ, ਫਿਰ ਇਹ ਸਾਡੇ ਲਈ ਹੋਰ ਵੀ ਮਹੱਤਵਪੂਰਨ ਦਿਨ ਹੋ ਗਿਆ। ਇਹ ਦਿਨ ਖਾਲਸਾ ਦੀ ਸ਼ਾਨ ਦਾ ਦਿਨ ਬਣ ਗਿਆ। ਵਿਸਾਖ ਮਹੀਨੇ ਦਾ ਪਹਿਲਾ ਦਿਨ ਰਿਵਾਇਤੀ ਤੌਰ ਤੇ ਹਰ ਸਾਲ 13 ਜਾਂ 14 ਅਪ੍ਰੈਲ ਨੂੰ ਮਨਾਇਆ ਜਾਂਦਾ ਹੈ, ਯਾਨੀ ਕਿ ਵਿਸਾਖੀ ਦਾ ਦਿਨ, ਜਿਸ ਦਿਨ ਖਾਲਸਾ ਪੰਥ ਦਾ ਜਨਮ ਹੋਇਆ। ਖਾਲਸਾ ਯਾਨੀ ਖਾਲਸ, ਪਾਕ, ਸ਼ੁੱਧ, ਬੇਐਬ, ਬੇਦਾਗ। ਸਿੱਖੀ ਦੇ ਲਈ ਇਹ ਸਾਡਾ ਬਹੁਤ ਹੀ ਖੂਬਸੂਰਤ ਸ਼ਬਦ ਹੈ। ਅੱਜ ਦੇ ਦਿਨ ਹੀ 1699 ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਤੇ ਉਸ ਤੋਂ ਬਾਅਦ ਅੰਮ੍ਰਿਤਧਾਰੀ ਸਿੱਖਾਂ ਨੂੰ ਖਾਲਸਾ ਵਜੋਂ ਜਾਣਿਆ ਗਿਆ। ਅੱਜ ਦੇ ਦਿਨ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਭ ਨੂੰ ਬੁਲਾਵਾ ਭੇਜਿਆ। ਇੱਕ ਮਹਾਨ ਸਭਾ ਬੁਲਾਈ ਸੀ। ਵੱਖੋ ਵੱਖਰੇ ਪ੍ਰਦੇਸ਼ਾਂ ਤੋਂ, ਕਹਿੰਦੇ ਨੇ ਕਿ ਉਸ ਵੇਲੇ ਤਕਰੀਬਨ 80,000 ਤੋਂ ਵੱਧ ਸਿੱਖ ਇਕੱਠੇ ਹੋਏ ਸਨ। ਜਦ ਸਭਾ 'ਚ ਸਭ ਬੈਠ ਗਏ, ਗੁਰੂ ਜੀ ਸਭਾ 'ਚ ਆਏ। ਉਹਨਾਂ ਤਲਵਾਰ ਨੂੰ ਮਿਆਨ 'ਚੋਂ ਕੱਢ ਕੇ ਲਹਿਰਾਇਆ ਤੇ ਲਲਕਾਰ ਕੇ ਕਿਹਾ, "ਹੈ ਕੋਈ ਅਜਿਹਾ ਸਿੱਖ ਜੋ ਧਰਮ ਲਈ ਆਪਣੇ ਪ੍ਰਾਣਾਂ ਦਾ ਬਲੀਦਾਨ ਕਰ ਸਕੇ?" ਇਹ ਸੁਣ ਕੇ ਸਭਾ 'ਚ ਸੰਨਾਟਾ ਛਾ ਗਿਆ। ਗੁਰੂ ਜੀ ਨੇ ਆਪਣੇ ਵਾਕ ਨੂੰ ਤਿੰਨ ਵਾਰ ਦੁਹਰਾਇਆ। ਅੰਤ 'ਚ ਦਇਆ ਰਾਮ ਨਾਮ ਦੇ ਖੱਤਰੀ ਨੇ ਆਪਣੇ ਆਪ ਨੂੰ ਬਲੀਦਾਨ ਲਈ ਪੇਸ਼ ਕੀਤਾ। ਗੁਰੂ ਜੀ ਉਸ ਨੂੰ ਨਜ਼ਦੀਕ ਲੱਗੇ ਤੰਬੂ 'ਚ ਲੈ ਗਏ ਤੇ ਲਹੂ ਦੇ ਨਾਲ ਭਿੱਜੀ ਤਲਵਾਰ ਲੈ ਕੇ ਆਏ। ਜਦੋਂ ਗੁਰੂ ਸਾਹਿਬ ਨੇ ਇਹ ਕੌਤਕ ਕੀਤਾ, ਇਹ ਗੁਰੂ ਦਾ ਰਹੱਸ ਹੈ, ਉਹ ਸਿਰਫ ਉਹੀ ਜਾਣਦੇ ਨੇ। ਪਰ ਗੁਰੂ ਜੀ ਜਦ ਖੂਨ ਭਰੀ ਤਲਵਾਰ ਲੈ ਕੇ ਤੰਬੂ ਤੋਂ ਬਾਹਰ ਆਏ, ਇੱਕ ਹੋਰ ਵਿਅਕਤੀ ਦੇ ਸਿਰ ਦੀ ਮੰਗ ਕੀਤੀ। ਇਸ ਵਾਰ ਧਰਮਦਾਸ ਜੱਟ ਨੇ ਆਪਣੇ ਆਪ ਨੂੰ ਪੇਸ਼ ਕੀਤਾ। ਗੁਰੂ ਜੀ ਨੇ ਇਹ ਕ੍ਰਮ ਤਿੰਨ ਵਾਰ ਦੁਹਰਾਇਆ। ਗੁਰੂ ਸਾਹਿਬ ਦੀ ਆਗਿਆ ਦਾ ਪਾਲਨ ਕਰਦਿਆਂ ਨੰਬਰਦਾਰ ਮੋਹਕਮ ਚੰਦ, ਸਾਹਿਬ ਚੰਦ ਤੇ ਹਿੰਮਤ ਰਾਏ, ਇਹ ਤਿੰਨੋਂ ਆਏ, ਆਪਣੇ ਆਪ ਨੂੰ ਬਲੀਦਾਨ ਦੇਣ ਲਈ ਪੇਸ਼ ਕੀਤਾ। ਅੰਤ 'ਚ ਗੁਰੂ ਜੀ ਨੇ ਪੰਜ ਪਿਆਰਿਆਂ ਨੂੰ ਸਭਾ 'ਚ ਲਿਆ ਕੇ ਉਹਨਾਂ ਨੂੰ ਪੰਜ ਪਿਆਰੇ ਦਾ ਨਾਮ ਦਿੱਤਾ। ਇਸ ਉਪਰੰਤ ਗੁਰੂ ਜੀ ਨੇ ਉਹਨਾਂ ਨੂੰ ਅੰਮ੍ਰਿਤ ਪਾਨ ਕਰਾਇਆ, ਜਿਸ ਨੂੰ ਖੰਡੇ ਦਾ ਪਾਹੁਲ ਕਿਹਾ ਜਾਂਦਾ ਹੈ। ਖੰਡੇ ਦਾ ਪਾਹੁਲ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਸਰਬਲੋਹ ਦਾ ਇੱਕ ਖੁੱਲ੍ਹਾ ਬਰਤਨ ਲਿਆ, ਉਸ ਵਿੱਚ ਸਾਫ਼ ਪਾਣੀ ਪਾਇਆ, ਖੰਡੇ ਨੂੰ ਹਿਲਾਇਆ, ਨਾਲ ਹੀ ਪੰਜ ਬਾਣੀਆਂ, ਜਪੁਜੀ ਸਾਹਿਬ, ਜਾਪ ਸਾਹਿਬ, ਸਵਈਆ ਸਾਹਿਬ, ਆਨੰਦ ਸਾਹਿਬ, ਚੌਪਾਈ ਸਾਹਿਬ ਦਾ ਪਾਠ ਵੀ ਕੀਤਾ।
ਇਸ ਤਰ੍ਹਾਂ ਤਿਆਰ ਕੀਤੇ ਜਲ ਨੂੰ ਅੰਮ੍ਰਿਤ ਜਾਂ ਖੰਡੇ ਦਾ ਪਾਹੁਲ ਕਿਹਾ ਗਿਆ। ਉਸ ਉਪਰੰਤ ਉਹਨਾਂ ਨੇ ਆਪ ਇਹਨਾਂ ਪੰਜ ਪਿਆਰਿਆਂ ਹੱਥੋਂ ਅੰਮ੍ਰਿਤ ਛਕਿਆ। ਇਸ ਤਰ੍ਹਾਂ ਖਾਲਸੇ ਦਾ ਜਨਮ ਹੋਇਆ। ਇਸ ਮੌਕੇ ਤੇ ਗੁਰੂ ਸਾਹਿਬ ਦੇ ਸ਼ਬਦ ਅੱਜ ਵੀ ਯਾਦ ਨੇ, ਖਾਲਸਾ ਗੁਰੂ ਹੈ ਅਤੇ ਗੁਰੂ ਖਾਲਸ ਹੈ। ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ, ਇਸ ਵਿਸਾਖੀ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ।